ਰੁਪਈਆ ਲੈਂਦੇ ਆ। ਹਾਲਾਤ ਇਹ ਬਣੇ ਪਏ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਜਿਹੜਾ ਸਭ ਤੋਂ ਮਾੜਾ ਮੰਤਰੀ ਬਣਦਾ ਸੀ, ਮੇਰਾ ਖਿਆਲ ਆ ਮੇਰੀ ਆਪ ਦੀ ਜ਼ਿੰਦਗੀ ਦੋ ਚਾਰ ਸਾਲ ਦੀ ਉਮਰ ਆ, ਮੈਂ ਆਪਣੀ ਲਾਈਫ ਦੇ ਵਿੱਚ
ਮੋਦੀ ਮਰ ਗਿਆ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ।
ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਵੱਖ-ਵੱਖ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਤੇ ਹੈ ਔਰ ਅੱਜ ਵੀ ਇੱਥੇ ਭਾ- ਅ, ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਡੀਸੀ ਦਫ਼ਤਰ ਮੂਹਰੇ ਇੱਕ ਧਰਨਾ ਲਾਇਆ ਗਿਆ ਹੈ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਸੰਘਰਸ਼ ਕਰ ਰਹੀਆਂ ਹੈ। ਅੱਜ ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਨੁਮਾਇੰਦੇ, ਜੋ ਕਿ ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਡੀਸੀ ਮੋਗਾ ਨੂੰ ਇੱਕ ਮੰਗ ਪੱਤਰ ਦੇਣ ਲਈ ਪਹੁੰਚੇ ਹੈ, ਜਿਹਦੇ ਵਿੱਚ ਡੀਏਪੀ ਖਾਦ ਦਾ ਮੁੱਦਾ ਹੈ ਕਿ ਹਾਲੇ ਤੱਕ ਸੁਸਾਇਟੀਆਂ ਦੇ ਵਿੱਚ ਜਿਹੜੀ ਡੀਏਪੀ ਖਾਦ ਨਹੀਂ ਪਹੁੰਚੀ, ਜਦ ਕਿ ਕਿਸਾਨਾਂ ਨੂੰ ਇਸ ਵੇਲੇ ਖਾਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਦੂਸਰਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਕਿ ਡੀਜ਼ਲ ਦੇ ਰੇਟ ਵਧਣ ਦੇ ਨਾਲ ਜਿਹੜਾ ਕਿਸਾਨੀ ਦੀ ਲਾਗਤ ਹੈ ਜਿਹੜੀ ਉਹ ਵਧੀ ਹੈ ਔਰ ਫਸਲਾਂ ਦੀ ਜਿਹੜੀ ਐਮਐਸਪੀ ਦੇਣ ਤੋਂ ਸਰਕਾਰ ਭੱਜ ਰਹੀ ਹੈ। ਅ, ਆਪਾਂ ਅੱਜ ਜਿਹੜੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਇੱਥੇ ਨੁਮਾਇੰਦੇ ਪਹੁੰਚੇ ਹੈ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਡੀਸੀ ਸਾਹਿਬ ਨੂੰ ਮਿਲਣ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਦਲਜੀਤ ਸਿੰਘ ਜੀ।
ਅ, ਦਲਜੀਤ ਸਿੰਘ ਜੀ, ਤੁਸੀਂ ਕਿਹੜੀਆਂ ਮੰਗਾਂ ਨੂੰ ਲੈ ਕੇ ਆਏ ਹੋ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ ਦੇ ਨੁਮਾਇੰਦੇ ਆਪਣੇ ਸੂਬਾ ਪ੍ਰਧਾਨ ਸੁੱਖ ਗਿੱਲ ਜੀ ਦੀਆਂ ਹਦਾਇਤਾਂ ਅਨੁਸਾਰ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਜੀ। ਸਾਡੀਆਂ ਸਭ ਤੋਂ ਵੱਡੀਆਂ ਮੰਗਾਂ ਨੇ ਦਰਿਆਈ ਪਾਣੀ ਦਾ ਪਾਣੀਆਂ ਦਾ ਮੁੱਦਾ ਜੀ, ਮਹਿੰਗਾਈ, ਡੀਜ਼ਲ ਪੈਟਰੋਲ, ਜਿਹੜੀ ਸਰਕਾਰ ਨੇ ਬਿਜਲੀ ਸਬਸਿਡੀ ਬੰਦ ਕੀਤੀ ਹੈ ਜੀ, ਡੀਏਪੀ ਖਾਦ ਦਾ ਮੇਨ ਮਸਲਾ ਜੀ, ਅਜੇ ਤੱਕ ਸੁਸਾਇਟੀਆਂ 'ਚ ਖਾਦ ਨਹੀਂ ਪਹੁੰਚੀ।
ਹੂੰ ਹੂੰ ਅੱਛਾ ਜੀ।
ਸੀਜ਼ਨ ਸਾਡੇ ਸਿਰ ਤੇ ਆ ਗਏ ਆ। ਹੁਣ ਜਿਵੇਂ ਆਲੂਆਂ ਦੀ ਬਿਜਾਈ ਸ਼ੁਰੂ ਹੋਣੀ ਆ, ਹੋਰ ਮਹੀਨੇ ਤੱਕ ਕਣਕ ਦੀ ਬਿਜਾਈ ਆ। ਅੱਗੇ ਇਹਨਾਂ ਦਿਨਾਂ ਦੇ ਵਿੱਚ ਡੀਏਪੀ ਖਾਦ ਸੁਸਾਇਟੀਆਂ ਦੇ ਵਿੱਚ ਪੂਰਨ ਰੂਪ ਵਿੱਚ ਪਹੁੰਚ ਜਾਂਦੀ ਆ, ਇਸ ਸਾਲ ਅਜੇ ਪੰਜ ਪਰਸੈਂਟ ਵੀ ਨਹੀਂ ਪਹੁੰਚੀ।
ਅੱਛਾ ਜੀ।
ਜੇ ਕੋਈ ਮੰਨ ਲਓ ਬਾਜ਼ਾਰ ਦੇ ਵਿੱਚ ਪਹੁੰਚੀ ਆ ਤੇ ਸਾਢੇ ਤੇਰਾਂ ਸੌ ਰੁਪਈਆ ਸਰਕਾਰੀ ਰੇਟ ਆ ਜੀ ਡੀਏਪੀ ਖਾਦ ਦੇ ਥੈਲੇ ਦਾ।
ਅੱਛਾ ਜੀ।
ਉਹਦੇ ਨਾਲ ਸਾਨੂੰ ਹਜ਼ਾਰ ਬਾਰਾਂ ਸੌ ਰੁਪਏ ਦਾ ਇੱਕ ਬੋਰੀ ਦੇ ਨਾਲ ਸਾਨੂੰ ਧੱਕੇ ਨਾਲ ਸਮਾਨ ਚੁਕਾਇਆ ਜਾ ਰਿਹਾ ਸਾਡੇ ਕਿਸਾਨਾਂ ਨੂੰ। ਕਿਸਾਨ ਤਾਂ ਅੱਗੇ ਹੀ ਆਰਥਿਕ ਹਾਲਾਤ ਕਿਸਾਨਾਂ ਦੇ ਇੰਨੇ ਮਾੜੇ ਜੀ, ਕਿਸਾਨਾਂ ਨੂੰ ਸਰਕਾਰ ਹੋਰ ਮਾਰਨਾ ਚਾਹੁੰਦੀ ਆ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਵੇ, ਡੀਏਪੀ ਖਾਦ ਸੁਸਾਇਟੀਆਂ 'ਚ ਪਹੁੰਚਾਈ ਜਾਵੇ। ਨੰਬਰ ਦੋ, ਜਿਹੜਾ ਦਰਿਆਈ ਪਾਣੀ ਇੰਨਾ ਜ਼ਿਆਦਾ ਦੂਸ਼ਿਤ ਹੋ ਚੁੱਕਿਆ, ਫੈਕਟਰੀਆਂ ਇੰਨਾ ਜ਼ਿਆਦਾ ਪਾਣੀ ਦਰਿਆਵਾਂ 'ਚ ਪਾ ਰਹੀਆਂ ਨੇ। ਸਾਡਾ ਇਲਾਕਾ ਸਤਲੁਜ ਬੈਲਟ ਦੇ ਨਾਲ ਲੱਗਦਾ ਜੀ।
ਹੂੰ ਹੂੰ
ਕੈਂਸਰ ਵਰਗੀਆਂ ਨਾਮਰਾਦ ਬਿਮਾਰੀਆਂ ਸਾਡੇ ਪਿੰਡਾਂ ਦੇ ਵਿੱਚ ਪਹੁੰਚ ਚੁੱਕੀਆਂ ਜੀ।
ਹੂੰ।
ਅਸੀਂ ਏਸੀ ਦਾ ਵੀ ਹੱਲ ਚਾਹੁੰਦੇ, ਪੁਖਤਾ ਹੱਲ ਚਾਹੁੰਦੇ ਆ। ਨੰਬਰ ਦੋ, ਜਿਹੜਾ ਨਹਿਰੀ ਪਾਣੀ ਹੈ ਜੀ, ਇਹਦੀ ਬਹੁਤ ਜ਼ਿਆਦਾ ਵੱਡੀ ਘਾਟ ਆ। ਅਸੀਂ ਇਹ ਮੰਗ ਕਰਦੇ ਵੀ ਸਾਡੇ ਖੇਤਾਂ ਕੱਲੇ ਕੱਲੇ ਤੱਕ ਪਾਣੀ ਪਹੁੰਚਾਇਆ ਜਾਵੇ। ਜਿਹੜੀ ਇਹਨਾਂ ਰਾਈਪੇਰੀਅਨ ਲਾਅ ਦੀਆਂ ਧੱਜੀਆਂ ਉਡਾ ਕੇ ਸਾਡਾ ਪਾਣੀ ਖੋਹਿਆ ਗਿਆ, ਉਹ ਸਾਰਾ ਪਾਣੀ ਸਟੇਟਾਂ ਬਾਹਰ
ਦੇ ਕਿਨਾਰੇ ਪੈਂਦੇ ਆ ਜ਼ਿਆਦਾਤਰ। ਮੈਂ ਦੇਖਿਆ ਵੀ ਤੋਤੇਵਾਲ ਪਿੰਡ ਵੀ ਸਤਲੁਜ ਦਰਿਆ ਦੇ ਕਿਨਾਰੇ ਹੈਗੇ ਆ, ਤੇ ਕਿੰਨਾ ਕੁ ਬਿਮਾਰੀਆਂ ਦਾ ਪ੍ਰ- ਪ੍ਰਕੋਪ ਹੈ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਹੈਗਾ?
ਪੱਤਰਕਾਰ ਸਾਹਿਬ, ਤੁਸੀਂ ਇੱਕ ਸਾਡੇ ਪਿੰਡਾਂ 'ਚ ਗੇੜਾ ਮਾਰ ਕੇ ਦੇਖੋ, ਬਹੁਤ ਮੰਦੇ ਹਾਲਾਤ ਨੇ ਜੀ।
ਹੂੰ
ਕੈਂਸਰ ਵਰਗੀਆਂ ਬਿਮਾਰੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ, ਘਰ ਘਰ ਦੇ ਵਿੱਚ ਬਿਮਾਰੀ ਹੋਈ ਪਈ ਜੀ।
ਹੂੰ ਹੂੰ
ਬਹੁਤ ਜ਼ਿਆਦਾ ਮੰਦੇ ਹਾਲਾਤ ਨੇ। ਹੁਣ ਤਾਂ ਛੋਟੇ ਛੋਟੇ ਬੱਚੇ, ਹੁਣ ਮੇਰੇ ਪਿੰਡ ਵਿੱਚ ਇੱਕ ਦਸ ਸਾਲ ਦਾ ਬੱਚਾ ਕੈਂਸਰ ਦੀ ਚਪੇਟ 'ਚ ਆ ਗਿਆ ਜੀ।
ਅੱਛਾ ਜੀ।
ਦੱਸੋ ਜੀ, ਇਸ ਤੋਂ ਮਾੜੇ ਹਾਲਾਤ ਕੀ ਹੋਣਗੇ ਪਾਣੀਆਂ ਦੇ?
ਬਿਲਕੁਲ ਬਿਲਕੁਲ ਬਿਲਕੁਲ। ਮੈਂ ਤੁਹਾਡੇ ਪਿੰਡਾਂ ਦਾ ਦੌਰਾ ਕਰ ਚੁੱਕਿਆ ਜੀ। ਐਕਚੁਅਲ ਦੇ ਵਿੱਚ ਅਸੀਂ ਇਹਦੇ ਤੇ ਪਹਿਲਾਂ ਰਿਪੋਰਟ ਕਰ ਚੁੱਕੇ ਹਾਂ ਔਰ ਕਾਲੇ ਪਾਣੀ ਦਾ ਮੋਰਚਾ ਵੱਲੋਂ ਇਹਦੇ ਤੇ ਲੜਾਈ ਵੀ ਲੜ ਰਹੇ ਹਾਂ। ਦੂਸਰੀ ਗੱਲ, ਤੁਸੀਂ ਨਹਿਰੀ ਪਾਣੀ ਦੀ ਗੱਲ ਕੀਤੀ ਹੈ। ਭਗਵੰਤ ਮਾਨ ਦੀ ਸਰਕਾਰ ਤਾਂ ਇਹ ਗੱਲ ਕਹਿ ਰਹੀ ਹੈ ਕਿ ਵੀ ਅਸੀਂ ਜਿਹੜਾ ਹੈਗਾ ਟੇਲਾਂ ਤੱਕ ਪਾਣੀ ਪਹੁੰਚਾਤਾ, ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਪਾਣੀ ਨਹੀਂ ਮਿਲਿਆ ਹਾਲੇ ਤੱਕ, ਉਹ ਵੀ ਦਰਿਆ ਦੇ ਕਿਨਾਰੇ ਬੈਠੇ ਆ ਤੁਸੀਂ।
ਨਹੀਂ ਸਰ, ਅਜੇ ਤੱਕ ਪਾਣੀ ਸਾਨੂੰ ਪੂਰਾ ਨਹੀਂ ਮਿਲਿਆ। ਕੁਝ ਸਾਡੇ ਕੱਸੀਆਂ ਪੱਕੀਆਂ ਹੋਈਆਂ, ਕੁਝ ਹੋਣ ਵਾਲੀਆਂ। ਜਿਹੜੀਆਂ ਇਹਨਾਂ ਨੇ ਕੱਸੀਆਂ ਪੱਕੀਆਂ ਕੀਤੀਆਂ, ਮੋਗਿਆਂ ਦਾ ਡਿਜ਼ਾਈਨ ਵੀ ਸਹੀ ਹੈ ਨਹੀਂਗਾ ਜੀ।
ਹਾਂ
ਮੋਗੇ ਇਹਨਾਂ ਉੱਚੇ ਕਰਕੇ ਬਣਾਤੇ, ਚਲੋ ਟੈਲਾਂ ਤੱਕ ਪਾਣੀ ਤਾਂ ਇਹਨਾਂ ਪਹੁੰਚਾਤਾ, ਪਰ ਜਿਹੜੇ ਹੁਣ ਕਿਸਾਨ ਪਿੱਛੇ ਮੰਨ ਲਓ ਪਾਣੀ ਅੱਗੇ ਪੁਰਾਣੇ ਮੋਗਿਆਂ ਤੇ ਵਰਤਦੇ ਸੀਗੇ, ਉਹ ਹੁਣ ਪਾਣੀ ਪੂਰਾ ਖੇਤਾਂ ਤੱਕ ਜਾ ਹੀ ਨਹੀਂ ਰਿਹਾ ਜੀ।
ਅੱਛਾ।
ਉਹ ਜ- ਉਹ ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਉਹ ਮੋ- ਮੋਗਿਆਂ ਦਾ ਦੁਬਾਰਾ ਡਿਜ਼ਾਈਨ ਸਹੀ ਕੀਤਾ ਜਾਵੇ ਤਾਂ ਜੋ ਸਾਡੇ ਸਾਰੇ ਖੇਤਾਂ ਨੂੰ ਪਾਣੀ ਮਿਲ ਸਕੇ ਜੀ।
ਭਗਵੰਤ ਮਾਨ ਸਰਕਾਰ ਦੇ ਮੰਤਰੀ ਜਿਹੜੇ ਇੱਕ ਪਾਸੇ ਕੇਂਦਰ ਸਰਕਾਰ ਦੇ ਨਾਲ ਵਕਾਲਤ ਕਰਨ ਦੀ ਗੱਲ ਕਰ ਰਹੇ ਆ ਕਿ ਅਸੀਂ ਕੇਂਦਰ ਸਰਕਾਰ ਦੇ ਅ, ਪੰ- ਕਿਸਾਨਾਂ ਦੇ ਵਕੀਲ ਬਣ ਕੇ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਨਾਲ ਗੱਲ ਕਰਾਂਗੇ, ਤੇ ਦੂਸਰੇ ਪਾਸੇ ਖੁਦ ਜਿਹੜੀਆਂ ਗੱਲਾਂ ਉਹਨਾਂ ਦੇ ਹੱਥ ਦੇ ਵਿੱਚ ਨੇ, ਜਿਹੜੀਆਂ ਸਹੂਲਤਾਂ ਉਹ ਖੁਦ ਕਿਸਾਨਾਂ ਨੂੰ ਆਸਾਨੀ ਨਾਲ ਪ੍ਰੋਵਾਈਡ ਕਰਵਾ ਸਕਦੇ ਆ, ਉਹ ਵੀ ਨਹੀਂ ਪ੍ਰੋਵਾਈਡ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ। ਔਰ ਕਿਸਾਨ ਹੈ ਜਿਹੜੇ ਉਹ ਜਿੱਥੇ ਕੇਂਦਰ ਸਰਕਾਰ ਦੇ ਨਾਲ ਲੜਨ ਲਈ ਮਜਬੂਰ ਆ, ਉੱਥੇ ਉਹ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਖਿਲਾਫ ਵੀ ਮੋਰਚਾ ਖੋਲ੍ਹਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ। ਸੋ ਅ, ਜਿਸ ਤਰ੍ਹਾਂ ਅ, ਭਾਰਤੀ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੇ ਦੱਸਿਆ, ਇਹਨਾਂ ਦੀਆਂ ਸਮੱਸਿਆਵਾਂ ਚਾਹੇ ਅ, ਵੇਖਣ ਨੂੰ ਛੋਟੀਆਂ ਲੱਗਦੀਆਂ ਪਰ ਹੈ ਬਹੁਤ ਗੰਭੀਰ ਨੇ। ਇਹ ਲੋਕ ਜਿੱਥੇ ਬਿਮਾਰੀਆਂ ਦੇ ਨਾਲ ਜੂਝ ਰਹੇ ਆ, ਉਹਦੇ ਨਾਲ ਨਾਲ ਮਹਿੰਗਾਈ ਦੀ ਮਾਰ ਵੀ ਝੱਲ ਰਹੇ ਆ, ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਅਮ, ਅ, ਕਿਸਾਨੀ ਦੇ ਵਿੱਚ ਵੀ ਇਹਨਾਂ ਨੂੰ ਸਮੱਸਿਆਵਾਂ ਜਿਹੜੀਆਂ ਦਰਪੇਸ਼ ਆ ਰਹੀਆਂ। ਸੋ GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ।